ਰੀਪ।
ਹੋਰ ਫਿਰ?
ਠੀਕ ਠਾਕ, ਤੂੰ ਦੱਸ।
ਹਰਾ ਵੱਢਣ ਲੱਗ ਗਿਆ ਹੈ?
ਹੂੰ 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 ਹੋਰ ਸੁਣਾ।
ਬਾ ਵਧੀਆ ਵਧੀਆ। ਟੂਰਨਾਮੈਂਟ ਚੱਲੀਏ, ਟੂਰਨਾਮੈਂਟ ਨੇ।
ਬਾਗ ਚੱਲਦੇ ਆ।
ਹੈ?
ਬਾਗ ਚੱਲਦੇ ਆ।
ਤੂੰ ਤਾਂ ਹਰਾ ਵੱਢੀ ਜਾਂਦਾ ਯਾਰ।
ਬਾਹ ਕਰਦੇ, ਥੋੜਾ ਹੀ ਰਹਿ ਗਿਆ।
ਅੱਛਾ।
ਹੂੰ।
ਉਹ ਅੱਗੇ ਤਾਂ ਮੱਦੀ ਵੱਡੇ ਨਹੀਂ ਹਰਾ ਕਦੇ, ਤਾਂ ਅੱਜ ਕਿਵੇਂ ਵੱਢੀ ਜਾਂਦਾ?
ਵੱਢੀ ਜਾਂਦੇ ਆ, ਬਾਪੂ ਕਹਿੰਦਾ ਬੁਲਟ ਦਵਾਉਣਾ, ਪਹਿਲਾਂ ਫੋਨ ਦਵਾਇਆ ਨੇ।
ਅੱਛਾ।
ਹੂੰ।
ਅੱਛਾ, ਉਹ ਸੋਡਾ ਬੁੜਾ ਨਹੀਂ ਦਵਾਉਂਦਾ ਬੋਲਟ ਬਾਈ, ਉਹ ਤਾਂ ਭੁੱਲ ਜਾ ਤੂੰ।
ਨਹੀਂ, ਪਹਿਲਾਂ ਫੋਨ ਦਵਾਇਆ, ਦਵਾਊ।
ਨਾ ਨਾ, ਉਹ ਮੇਰਾ ਪਾਪਾ ਹੀ ਹੈਗਾ, ਪਹਿਲਾਂ ਬੋਲਟ ਦਵਾਤਾ, ਹੁਣ ਕਾਰ ਦਵਾਊਗਾ ਮੈਨੂੰ ਥਾਰ।
ਅੱਛਾ।
ਹੋਰ ਤੁਹਾਡੇ ਵਾਲਾ ਉਹੀ ਫੋਕੇ ਫੈਂਟਰ ਮਾਰੀ ਜਾਂਦਾ, ਕੀ ਕਹਿੰਦਾ ਸੀਗਾ?
ਕਹਿੰਦਾ ਦਵਾ ਦਾਂਗੇ ਬੁਲਟ ਕਹਿੰਦਾ।
ਨਹੀਂ ਨਹੀਂ, ਉਹਦਾ ਕੰਮ ਕਰਾਉਣ ਦਾ ਮਾਰੇ ਹੀ ਕਹੀ ਜਾਂਦਾ ਬੋਲਟ ਦਵਾ ਦੂੰ, ਬੋਲਟ ਵਾਟ ਕੋਈ ਨਹੀਂ ਦਵਾਉਂਦਾ।
ਨਹੀਂ, ਇਹ ਤਾਂ ਯਾਰ ਇਹਨੇ ਫੋਨ ਵੀ ਦਵਾਇਆ।
ਫੋਨ ਦਵਾਤਾ, ਫੋਨ ਦੀ ਕਿੱਡੀ ਗੱਲ ਆ, ਫੋਨ ਤਾਂ ਮੇਰੇ ਪਾਪੇ ਨੇ ਵੀ ਦਵਾਤਾ ਸੀਗਾ। ਤੂੰ ਮੈਨੂੰ ਕਦੇ ਖੇਤ 'ਚ ਦੇਖਿਆ?
ਨਾ।
ਆਹ ਦੇਖ ਲਾ, ਅਗਲਾ ਕੱਪੜੇ ਕੁੱਪੜੇ ਪਾ ਕੇ ਆਪਾਂ ਤਾਂ ਆਰਾਮ ਨਾਲ, ਮੈਨੂੰ ਕੋਈ ਕੰਮ ਨੂੰ ਨਹੀਂ ਕਹਿੰਦਾ ਨਾ ਆਪਾਂ ਕਰੀਏ।
ਅੱਛਾ।
ਮੈਨੂੰ ਕਹਿੰਦਾ ਜਿਹੜੀ ਚੀਜ਼ ਲੈਣੀ ਹੈ ਤੂੰ ਮੈਨੂੰ ਦੱਸ, ਉਹੀ ਚੀਜ਼ ਹਾਜ਼ਰ ਹੋਊ। ਹੁਣ ਘਰ ਲਿਆਵਾਂਗੇ ਅਸੀਂ।
ਚੱਲ ਇਹ ਤਾਂ ਹੁਣ ਮੇਰਾ ਵੀ ਫਰਜ਼ ਬਣਦਾ ਇੰਨਾ ਕੁ ਯਾਰ, ਲੈ ਕੇ ਦਿੰਦੇ ਨੇ ਫਿਰ ਕੰਮ ਕਰਨਾ।
ਉਹ ਠੀਕ ਆ, ਗੁੱਸਾ ਨਾ ਕਰੀ ਨਿੰਮੀ, ਜੂਨ ਤਾਂ ਤੇਰੀ ਮਾੜੀ ਵਾ।
ਹੂੰ। ਮਾੜੀ ਤਾਂ ਕਾਹਦੀ ਆ ਯਾਰ, ਕੰਮ ਵੀ ਕਰਨਾ ਪੈਂਦਾ ਨਾ ਫਿਰ ਮੈਂ ਲੈ ਕੇ ਦਿੰਦੇ ਨੇ ਯਾਰ।
ਉਹ ਕੰਮ ਕਾਹਦਾ ਯਾਰ, ਸਵੇਰੇ ਬਲਦਾਂ ਦੀਆਂ ਪੂਛਾਂ ਮਰੋੜੀ ਜਾਣਾ, ਹੱਥ ਨੇ ਮੱਝਾਂ ਦੀਆਂ ਮਰੋੜੀ ਜਾਣਾ। ਕੱਲ ਨੂੰ ਤੇਰਾ ਰਿਸ਼ਤਾ ਵੀ ਹੋਊਗਾ, ਰਿਸ਼ਤੇ ਵਾਲੇ ਕਹਿਣਗੇ ਮੁੰਡਾ ਕੀ ਕੰਮ ਕਰਦਾ, ਕੀ ਕਹੇਗਾ ਵੀ ਬਲਦਾਂ ਦੀਆਂ ਪੂਛਾਂ ਮਰੋੜਦਾ।
ਹੂੰ।
ਤੇ ਤੂੰ ਆਹ ਕੰਮ ਕਰਾਉਣ ਦਾ ਮਾਰਾ ਉਹ ਤੈਨੂੰ ਮਿੱਠੀਆਂ ਮਾਰੀ ਜਾਂਦਾਗਾ। ਆਪਾਂ ਚੱਲਦੇ ਆਂ ਟੂਰਨਾਮੈਂਟਾਂ ਤੇ, ਠੀਕ ਆ?
ਚੱਲ ਬਾਗ ਚੱਲਦੇ ਆ ਫਿਰ।
ਹਾਂ, ਆਪਾਂ ਚੱਲਦੇ ਆਂ। ਉਹ ਬੈਠਾ ਬੁੜਾ ਇਹਦਾ, ਕਰੀਏ ਕੰਮ ਜਿਹਾ ਹਨਾ। ਉਹ ਕਿਵੇਂ ਆ ਹੈਰੀ? ਕੀ ਹਾਲ ਆ? ਹਾਂ ਬਾ ਵਧੀਆ ਵਧੀਆ। ਉਹ ਆ ਖੇਤ ਆਇਆ ਤੇ ਮੈਂ ਮੱਦੀ ਕੋਲ ਟੂਰਨਾਮੈਂਟ ਤੇ ਜਾਣਾ ਸੀ ਯਾਰ। ਲੈ ਗੱਲ ਕਰ ਲਾ ਮੱਦੀ, ਹੈਰੀ ਆ ਓਏ, ਗੱਲ ਕਰ ਲੈ ਲੈ।
ਹੋਰ ਹੈਰੀ ਕਿਵੇਂ ਆ?
ਉਹ ਬੈਠਾ ਬੁੜਾ ਇਹਨਾਂ ਦਾ, ਦੇਖਿਆ ਨਹੀਂ ਹਜੇ ਮੈਨੂੰ ਲੱਗਦਾ।
ਠੀਕ ਠਾਕ, ਵਧੀਆ। ਹਾਂ ਹਾਂ, ਬਸ ਟੂਰਨਾਮੈਂਟ ਜੇ ਤਾਂ ਜਾਣਾ ਸੀ। ਹਾਂ, ਆ ਹਰਦੀਪ ਆ ਦੀ ਤਿਆਰੀ ਆ, ਬਸ ਜਾਂਦੇ ਆ ਹਰਾ ਵੱਢ ਕੇ ਜਾਂਦੇ ਇੱਧਰ ਦੀ। ਹਾਂ, ਬਸ ਥੋੜਾ ਜਿਹਾ ਰਹਿ ਗਿਆ ਕੰਮ, ਚੱਲਦੇ ਆ ਮੈਂ।
ਗੱਲਾਂ ਦੀਆਂ ਫੋਨ ਉਹ ਮੱਦੀ ਲੱਗਦਾ ਸਾਲਾ ਫੋਨ ਤੇ ਹੀ ਗੱਲਾਂ ਜਿਹੀਆਂ ਮਾਰੀ ਜਾਂਦਾ ਵਾ ਮੈਨੂੰ ਲੱਗਦਾ। ਹਰਾ ਹੋਰਾ ਕੁਛ ਵੱਢਿਆ ਦੀ ਨਹੀਂ, ਥੱਬੇ ਜੇ ਤਾਂ ਲੱਗਦੀ ਨਹੀਂ। ਚੱਲ ਫੋਨ ਤੇ ਤਾਂ ਕਰ ਲੈ ਗੱਲ। ਹਰਦੀਪ ਕਹਿੰਦਾ ਸੀ ਗੱਲਾਂ ਮਾਰੀ ਜਾਂਦਾ, ਕਿਤੇ ਉਹੀ ਗੱਲ ਤਾਂ ਨਹੀਂ। ਚੱਲ ਕੋਈ ਨਹੀਂ, ਭਾਈ ਭਾਈ ਨੇ ਦੋਨੇ। ਕਰ ਲੈਣ ਦੇ, ਚੱਲ ਜਿਵੇਂ ਕਰਦੇ ਨੇ।
ਚੰਗਾ ਤਾਇਆ, ਮੈਂ ਤਾਂ ਚੱਲਦਾ ਫਿਰ।
ਚੰਗਾ ਬੱਲਾ।
ਹਾਂ।
ਉਹ ਵੱਢ ਤਾਂ ਹਰਾ ਕਿ ਨਹੀਂ?
ਉਹ ਕਿੱਥੇ ਤਾਇਆ, ਉਹ ਤਾਂ ਫੋਨ ਤੇ ਹੀ ਗੱਲਾਂ ਕਰੀ ਜਾਂਦਾਗਾ।
ਅੱਛਾ।
ਹੋਰ ਮੈਂ ਤਾਂ ਕਿਹਾ ਮੈਂ ਵੱਢ ਲੈ ਯਾਰ, ਮੈਂ ਵੀ ਡੰਗਰ ਭੁੱਖੇ ਮਰਦੇ ਹੋਣਗੇ। ਕਹਿੰਦਾ ਫੋਨ ਤੇ ਗੱਲ ਕਰਕੇ ਵੱਢੂਗਾ ਕਹਿੰਦਾ ਮੈਂ।
ਉਹ ਸਵੇਰੇ ਦਾ ਉਹ 8 ਵਜੇ ਦਾ ਹਰਾ ਵੱਢਣ ਲੱਗਿਆ, 11 ਵੱਜ ਗਏ। ਇੰਨਾ ਟਾਈਮ ਕਿੱਥੇ? ਅਸੀਂ ਅੱਧੇ ਘੰਟੇ ਚ ਵੱਢ ਦਿੰਦੇ ਸੀ, ਮੈਂ 11 ਵੱਢ ਦਿੰਦਾ।
ਮੈਂ ਤੈਨੂੰ ਕਿਹਾ ਤਾਂ ਹੈਗਾ ਤੀਗਾ, ਮਾੜਾ ਗੌਰ ਰੱਖਿਆ ਕਰ, ਫੋਨ ਤੇ ਹੀ ਗੱਲਾਂ ਕਰੀ ਜਾਂਦਾ। ਤੂੰ ਬੁਲਟ ਦਵਾਉਣ ਨੂੰ ਫਿਰਦਾ ਉਹਨੂੰ।
ਨਾ ਮਤਲਬ ਮੈਂ ਬੁਲਟ ਨਹੀਂ ਦਵਾਉਂਦਾ ਹੁਣ।
ਉਹ ਬੁਲਟ ਹੀ ਪੱਲੇ ਰਹਿ ਜੂ ਉਹਦੇ।
ਨਾ ਨਾ, ਮੈਂ ਨਹੀਂ ਦਵਾਉਂਦਾ ਬੁਲਟ ਹੁਣ।
ਹਾਂ, ਚੱਲ ਚੰਗਾ ਤਾਇਆ ਫਿਰ।
ਮੈਂ ਜਾਂਦਾ ਕੋਈ ਨਹੀਂ ਉੱਥੇ ਖਤੇ ਚ। ਹਰਾ ਵੱਢਣ ਮੈਂ ਤਾਂ ਮਿੰਟ ਮਾਰਿਆ ਕਰਦਾ। ਉਹ ਮੱਦੀ ਓਏ, ਉਹ ਮੱਦੀ, ਉਹ ਵੱਢ ਲਿਆ ਹਰਾ? ਉਹ ਠੀਕ ਕਹਿ ਕੇ ਗਿਆ ਗਾ ਮੈਨੂੰ ਭਤੀਜ। ਆ ਸੱਚੀ ਉਹ ਫੋਨ ਤੇ ਲੱਗਿਆ ਪਿਆ। ਹਾਲੇ ਕਹਿੰਦਾ ਮੈਨੂੰ ਵੋਟ ਲੈ ਤੇ ਕੋਈ ਨਹੀਂ ਸਾਲਾ ਲੈ ਕੇ ਦਿੰਨਾ ਤੈਨੂੰ। ਮਾਰੀ ਗੱਲ ਕਰਦਾ।
ਕੀ ਹੋਇਆ ਬਾਪੂ?
ਬਾਪੂ ਦੇ ਕੁਛ ਲੱਗਦੇ ਆ, ਥੱਬਾ ਇਹੀ ਵੱਢਿਆ ਹਲੇ।
ਵੜ ਦੇਣਾ, ਹੈਰੀ ਦਾ ਫੋਨ ਆ ਗਿਆ, ਹਰਦੀਪ ਦੇ ਕੇ ਗਿਆ ਸੀਗਾ।
ਹੈਰੀ ਦੇ ਕਾਹਨੂੰ ਅੱਗੇ ਕੁੜੇ ਨਾਲ ਗੱਲਾਂ ਕਰਦਾ ਤੂੰ?
ਓਏ ਹੈਰੀ ਦਾ ਉਹਦਾ ਫੋਨ ਆ ਗਿਆ।
ਤੜਕੇ ਦਾ ਲੱਗਿਆ 8 ਵਜੇ ਦਾ, 11 ਵੱਜ ਗਏ।
ਇਹ ਹਰਦੀਪ ਦਾ ਫੋਨ ਹੈ।
ਹਰਦੀਪ ਦਾ ਗਿਆ, ਹਰਦੀਪ ਦਾ ਵਗ ਗਿਆ।
ਭੁੱਲ ਗਿਆ ਉਹ ਹਰ।
ਝੂਠ ਬੋਲਦਾ ਤੇ ਆਹੀ ਆ 1.5 ਲੱਖ ਵਾਲਾ ਹੋਰ।
ਉਹ ਨਹੀਂ ਹੈਗਾ ਇਹ।
ਮੈਨੂੰ ਨਿਸ਼ਾਨੀਆਂ ਤੇਰੀ ਆ ਦੇ, ਮੈਂ ਤੈਨੂੰ ਪੱਤੀ ਜੀ ਲੱਗੀ ਹੋਈ, ਮੈਂ ਰੋਜ਼ ਦੇਖਦਾ।
ਨਹੀਂ, ਉਹ ਨਹੀਂ ਹੈਗਾ।
ਝੂਠ ਵੀ ਬੋਲਣ ਲੱਗ ਗਿਆ ਤੂੰ। ਹਾਲੇ ਕਹਿੰਦਾ ਮੈਨੂੰ ਵੋਟ ਲੈ ਦੇ, ਮੈਂ ਨਹੀਂ ਲੈ ਕੇ ਦਿੰਦਾ।
ਹੋਰ ਹੁਣ ਤੇਰੇ ਉਹ ਹਰਦੀਪ ਦਾ ਡੈਡੀ ਵੀ ਉਹਨੂੰ ਦੇਖ ਲਾ, ਉਹ ਲੈ ਕੇ ਆਂਦਾ, ਗੱਡੀ ਲੈ ਕੇ
ਉਹ ਸਿਆਣਾ ਹੈਗਾ ਉਹਦਾ ਮੁੰਡਾ, ਸਾਰੇ ਕੰਮ ਕਰਦਾ, ਮੇਰੇ ਨਾਲ ਬੈਠੇ ਤੇ ਉੱਥੇ।
ਹੋਰ ਹੁਣ ਲੈ
ਅਰੇ ਬੈਠ ਕੇ ਟੋਕਾ ਕਰਕੇ ਆ ਗਿਆ ਉਹ।
ਚੱਲ ਉਹਦਾ ਕਹਿੰਦਾ ਮੈਂ ਵੱਢਦਾ ਹੀ ਨਹੀਂ, ਕੁਛ ਨਹੀਂ ਕਰਦਾ, ਕਹਿੰਦਾ ਮੈਂ ਤਾਂ ਫਿਰਦਾ।
ਤੈਨੂੰ ਕੌਣ ਕਹਿੰਦਾ ਵੱਢਦਾ ਨਹੀਂ? ਮੇਰੇ ਨਾਲ ਬੈਠ ਕੇ ਗਿਆ।
ਕਹਿੰਦਾ ਮੈਂ ਜਮ ਨਜ਼ਾਰੇ ਲੈ।
ਨਾ ਨਾ, ਮੈਂ ਨਹੀਂ ਤੈਨੂੰ ਵੋਟ ਲੈ ਕੇ ਦਿੰਦਾ ਹੈਗਾ। ਜਾ ਭਾਗ ਜਾ, ਆਪਣਾ ਭੱਜ ਜਾ। ਹਰੇਕ ਕੰਮ ਨੂੰ ਉਹ ਕਹੂਗਾ।
ਚੱਲ ਮੈਂ ਨਹੀਂ ਕੁਛ ਕਰਦਾ, ਚੱਕ ਤੇਰਾ, ਮੈਂ ਨਹੀਂ ਆਉਂਦਾ ਹੈਗਾ ਖੇਤਾਂ ਨਹੀਂ ਆਉਂਦਾ।
ਉਹ ਨਾ ਤੂੰ 1.5 ਲੱਖ ਪਹਿਲਾਂ ਮੋਬਾਈਲ ਦਾ, ਹੁਣ 2.5 ਦਿਨ ਲੱਗ ਰਹੇ, ਵੋਟ ਲੈ ਕੇ ਦੇ ਦੇ। ਇਹੀ ਝੱਜਾ ਦੇ ਨਹੀਂ ਦੇ ਦੇ।
ਕੱਢ ਲਿਆਉਂਦਾ। ਕਿੱਥੇ ਸਾਲੇ ਨੇ ਜੱਜ ਫੜਿਆ ਹੈਗਾ। ਓਏ ਕੀੜੀਆਂ ਲੜ ਗਈਆਂ ਸਾਲੇ ਦੇ ਇੰਨੇ ਕਹੇ ਤੁਸੀਂ। ਕਾਦੀ ਰੋਟੀ ਆਈ ਪਈ ਹੈ, ਸਾਲਾ ਰੋਟੀ ਨਹੀਂ ਖਾਂਦਾ, ਪਤਾ ਨਹੀਂ ਭੈਣ ਦਾ ਯਾਰਾਂ ਨੇ ਮੋਬਾਈਲ ਚੋਂ ਕੀ ਮੇਰੇ ਸਾਲੇ ਨੇ ਕਰਿਆ ਹੈਗਾ। ਭੈਣ ਦਾ ਸੱਚੀ ਸਾਲਾ ਕਰ ਲੱਗਿਆ ਪਿਆ ਤੜਕੇ ਦਾ। ਮਾਂ ਚੱਲ ਵੱਢਦਾ, 2 ਦਿਨਾਂ ਦਾ ਵੱਢ ਲੂਗਾ। ਸਾਲੇ ਥੱਬਾ ਥੱਬਾ ਹੀ ਕੁੜੀ ਚੋਦ ਨੇ ਉਹ ਕਰਿਆਗਾ ਸਾਲੇ ਨੇ। ਤੇ ਬਾਹਰ ਮੇਰੇ ਸਾਲਿਆਂ ਤੇ ਗੱਡੀ ਲਾ ਦਿੰਦੇ ਨੇ।